ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਆ, ਮਾਨਸਾ ਨੰਬਰ ਆ, ਸੋਲਾਂ ਦੇ ਟਾਇਰ ਸੱਤਰ ਪੈਸੇ ਨੇ।
ਹਾਂਜੀ, ਠੀਕ ਹੈ ਜੀ।
ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਆ ਇਹ, ਹਜ਼ਾਰ ਕੁ ਘੰਟਾ ਚੱਲਿਆ, ਨਾਲ ਦੇ ਨੱਬੇ ਪੈਸੇ ਟਾਇਰ ਆ, ਪਹਿਲੇ ਮਾਲਕ ਦਾ।
ਹਾਂਜੀ, ਠੀਕ ਹੈ ਜੀ।
ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ, ਮੰਗਲੇ ਟਾਇਰ ਹੋਣਗੇ ਅੱਸੀ ਪੈਸੇ, ਐਮ ਆਰ ਐਫ ਦੇ ਮੂਹਰਲੇ ਨਵੇਂ ਨੇ, ਪਹਿਲੇ ਮਾਲਕ ਦਾ ਇਹ।
ਹਾਂਜੀ, ਠੀਕ ਹੈ ਜੀ।
ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਕਿਰਲੋਸਕਰ ਇੰਜਨ ਆ, ਟਾਇਰ ਨਵੇਂ ਨੇ ਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਨਵੇਂ ਟਾਇਰ ਨੇ ਗੁੱਡੀਅਰ ਦੇ, ਪਹਿਲੇ ਮਾਲਕ ਦਾ ਗਾ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪੱਖੋਂ ਕਲਾਂ ਦੇ ਵਿੱਚ ਖੜੇ ਆ, ਸਾਮਰਾ ਟਰੈਕਟਰ ਸੇਲ ਪਰਚੇਜ, ਤੇ ਨਾਲ ਆਪਣੇ ਬਾਈ ਨਛੱਤਰ ਜੁੜਿਆ। ਆਜੋ ਕਰੀਏ ਗੱਲ। ਟੋਪੀ ਟਾਪੀ ਲਈ ਖੜਾ, ਪੂਰਾ ਕੈਮ ਬਣਿਆ ਖੜਾ। ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਅੱਜ ਤਾਂ ਜਮਾ ਪੂਰਾ ਕੈਮ ਬਣਿਆ ਖੜਾ ਹਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਕਿੰਨੇ ਕੁ ਟਰੈਕਟਰ ਰੱਖ ਸਾਡੇ ਅੱਜ?
ਟਰੈਕਟਰ ਤਾਂ ਅੱਜ ਹੋਣਗੇ ਜੀ ਅਠਾਰਾਂ ਉੱਨੀ ਕੁ।
ਮੈਨੂੰ ਅੱਜ ਤਾਂ ਪੱਖੋਂ ਕਲਾਂ ਦੇ ਵਿੱਚ ਮੇਲਾ ਹੀ ਲੱਗਿਆ ਪਿਆ ਹਨਾ, ਮੇਨ ਰੋਡ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ, ਮੇਲੇ ਹੀ ਲੱਗਿਆ ਪਿਆ। ਹਾਂਜੀ।
ਤੇ ਲੋਕੇਸ਼ਨ ਦੱਸ ਪਹਿਲਾਂ ਤਾਂ ਕੀ ਪੈ ਗਈ?
ਇਹ ਬਾਈ ਜੀ ਪੱਖੋਂ ਕਲਾਂ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ, ਬਰਨਾਲੇ ਤੋਂ ਪੈਂਦਾ ਉਹ ਅਠਾਰਾਂ ਸਤਾਰਾਂ ਕਿਲੋਮੀਟਰ, ਬਾਈ ਕਿਲੋਮੀਟਰ ਮਾਨਸਾ ਤੇ ਵੀਹ ਕਿਲੋਮੀਟਰ ਰਾਮਪੁਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਮਾਨਸਾ ਇਹ ਸਰਸਾ ਮਾਨਸਾ ਰੋਡ ਹੈਗਾ ਇਹ ਬਰਨਾਲਾ ਰੋਡ, ਤੇ ਉੱਤੇ ਪੱਖੋਂ ਕਲਾਂ ਪਿੰਡ ਆਪਣਾ ਫਰੰਟ ਰੋਡ ਦੇ ਉੱਤੇ।
ਠੀਕ ਹੈ ਜੀ। ਉੱਪਰ ਫਰੰਟ ਦੇ ਉੱਪਰ ਹੀ ਖੜਾ ਹੋਣੇ ਟਰੈਕਟਰ ਹਨਾ।
ਹਾਂ ਹਾਂ, ਉਹ ਇੱਥੇ ਹੀ ਖੜਾਉਂਦੇ ਹੁੰਦੇ, ਇੱਥੇ ਹੀ ਹੁੰਦੇ ਆਪਣੇ, ਚੌਵੀ ਘੰਟੇ ਬੰਦਾ ਹੁੰਦਾ, ਕਦੋਂ ਮਰਜ਼ੀ ਆਓ।
ਠੀਕ ਹੈ ਜੀ,
ਬਾਕੀ ਇਹ ਲਗਭਗ ਸਾਰੇ ਆਪਣੇ ਕੋਲ ਪੰਜਾਬ ਨੰਬਰ ਟਰੈਕਟਰ ਨੇ ਤੇ ਬਾਹੀ ਵਾਲੇ ਟਰੈਕਟਰ ਆ, ਕੋਈ ਕਿਰਾਏ ਭਾੜੇ ਵਾਲਾ ਟਰੈਕਟਰ ਨਹੀਂ ਹੈਗਾ ਆਪਣੇ ਕੋਲ।
ਠੀਕ ਹੈ ਜੀ। ਸਾਰੇ ਬਾਹੀ ਵਾਲੇ ਘਰੋਂ ਚੱਕੇ ਹੋਏ ਨੇ।
ਹਾਂ ਲੋਕਲ, ਹਾਂ ਫਸਟ ਪਾਰਟੀਆਂ ਦੀ ਨੇ ਲਗਭਗ, ਪਹਿਲੇ ਘਰਾਂ 'ਚ ਹੀ ਆਪਣੇ ਟਰੈਕਟਰ ਲਏ ਹੋਏ ਨੇ ਜੀ।
ਠੀਕ ਹੈ, ਠੀਕ ਹੈ ਜੀ। ਫਸਟ ਪਾਰਟੀ ਦੇ ਮਿੱਤਰੋ ਟਰੈਕਟਰ ਨੇ, ਘਰਾਂ ਚੋਂ ਬਾਈ ਨੇ ਟਰੈਕਟਰ ਲੈਤੇ ਹੋਏ ਨੇ।
ਹਾਂਜੀ ਹਾਂਜੀ
ਤੇ ਆਪਾਂ ਹੁਣ ਆਹ ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ, ਸੱਤ ਸੌ ਪੰਜਾਹ ਤੋਂ।
ਹਾਂਜੀ ਹਾਂਜੀ।
ਇਹਦੇ ਬਾਰੇ ਬਾਈ ਦੱਸੀ ਜਰਾ।
ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਆ, ਮਾਨਸਾ ਨੰਬਰ ਆ, ਸੋਲਾਂ ਦੇ ਟਾਇਰ ਸੱਤਰ ਪੈਸੇ ਨੇ, ਇੰਜਨ ਗੇਅਰ ਦਾ ਪੂਰਾ ਵਧੀਆ ਜੀ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਉੱਨੀ ਮਾਡਲ ਆ ਜੀ।
ਉੱਨੀ ਮਾਡਲ ਆ ਗਿਆ।
ਹਾਂਜੀ, ਸਾਢੇ ਪੰਜ ਲੱਖ ਮੰਗਦੇ ਆ ਜੀ ਇਹਦਾ, ਆਪਾਂ ਦੇ ਦਾਂਗੇ ਸਵਾ ਲੱਖ ਪੰਜ ਲੱਖ ਦਾ ਟਰੈਕਟਰ ਜੀ ਇਹ।
ਤੇ ਹਾਂਜੀ, ਸਵਾ ਪੰਜ ਲੱਖ ਦਾ। ਹੋਰ ਤਾਂ ਨਹੀਂ ਹੈਗੀ ਗੁੰਜਾਇਸ਼?
ਨਹੀਂ ਜੀ।
ਬਸ ਸਵਾ ਪੰਜ ਲੱਖ ਦਾ ਮਿੱਤਰੋ ਇਹ ਬਣੂਗਾ। ਤੇ ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਮੂਹਰੇ ਫੇਰ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ ਪਚਵੰਜਾ ਐਚ ਪੀ ਐਚ ਡੀ ਐਮ। ਬਾਈ ਦੱਸੀ ਇਹਦੇ ਬਾਰੇ।
ਬਾਈ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਆ ਇਹ, ਹਜ਼ਾਰ ਕੁ ਘੰਟਾ ਚੱਲਿਆ, ਨਾਲ ਦੇ ਨੱਬੇ ਪੈਸੇ ਟਾਇਰ ਆ, ਪਹਿਲੇ ਮਾਲਕ ਦਾ, ਦੋ ਹਜ਼ਾਰ ਇੱਕੀ ਮਾਡਲ ਸਿਕੰਦਰ ਪਚਵੰਜਾ ਐਚ ਪੀ ਚ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਪੂਰਾ ਵਧੀਆ, ਸਾਢੇ ਪੰਜ ਲੱਖ ਡਿਮਾਂਡ ਆ ਜੀ, ਮੌਕੇ ਤੇ ਮਾਨ ਕਰਾਂਗੇ ਜਿਹੜਾ ਬੰਦਾ ਆਊਗਾ।
ਇੰਜਨ ਗੇਅਰ ਦਾ
ਚੰਗਾ ਟਰੈਕਟਰ ਆ, ਪੂਰੀ ਕੁਆਲਿਟੀ ਦਾ,
ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ। ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ।
ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਊਗਾ,
ਹਜ਼ਾਰ ਬਾਰਾਂ ਸੌ ਘੰਟਾ ਚੱਲਿਆ, ਡਬਲ ਡਿਸਟ੍ਰੀਬਿਊਟਰ ਚ। ਛਾਤਰੀ ਤਾਂ ਨਹੀਂ ਆਈਆਂ ਇਹ?
ਛਤਰੀ ਛੁਤਰੀ ਮਿਲ ਜੂ, ਕੋਈ ਗੱਲ ਨਹੀਂ।
ਛਾਤਰੀ ਮਿਲ ਜੂ ਬਾਈ ਨਾਲ।
ਹਾਂਜੀ ਹਾਂਜੀ।
ਤੇ ਮੂਹਰੇ ਫੇਰ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਕਨੋਪੀ ਵਗੈਰਾ ਲੱਗੀ ਹੋਈ ਹੈ। ਦੱਸੀ ਬਾਈ।
ਬਾਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ, ਮੰਗਲੇ ਟਾਇਰ ਹੋਣਗੇ ਅੱਸੀ ਪੈਸੇ, ਐਮ ਆਰ ਐਫ ਦੇ ਮੂਹਰਲੇ ਨਵੇਂ ਨੇ, ਪਹਿਲੇ ਮਾਲਕ ਦਾ ਇਹ, ਚਾਰ ਲੱਖ ਸੱਠ ਹਜ਼ਾਰ ਰੁਪਇਆ ਮੰਗਦੇ ਆ, ਮੌਕੇ ਤੇ ਆਪਾਂ ਚਾਲੀ ਕੁ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਚਾਰ ਲੱਖ ਚਾਲੀ ਹਜ਼ਾਰ ਦਾ।
ਕਨੋਪੀ ਕਨੋਪੀ ਲੱਗੀ ਹੋਈ ਆ, ਪਹਿਲੇ ਫਸਟ ਪਾਰਟੀ ਦਾ ਟਰੈਕਟਰ ਆ ਜੀ।
ਠੀਕ ਹੈ, ਚਾਰ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਜੇ ਗੱਲ ਕੀਤੀ ਜਾਵੇ ਡਬਲ ਡਿਸਟ੍ਰੀਬਿਊਟਰ 'ਚ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਐਫ ਈ, ਦੱਸਿਓ ਜੀ।
ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਕਿਰਲੋਸਕਰ ਇੰਜਨ ਆ, ਟਾਇਰ ਨਵੇਂ ਨੇ।
ਠੀਕ ਹੈ ਜੀ।
ਪੀ ਬੀ ਉੱਨੀ ਸਾਡੇ ਲੋਕਲ ਬਰਨਾਲੇ ਦਾ ਨੰਬਰ ਆ।
ਠੀਕ ਹੈ ਜੀ।
ਪਹਿਲੇ ਘਰ ਦਾ ਨਿਕਲਿਆ ਹੋਇਆਗਾ।
ਠੀਕ ਹੈ ਜੀ।
ਇਹ ਆਪਾਂ ਚਾਰ ਲੱਖ ਸੱਤਰ ਹਜ਼ਾਰ ਮੰਗਦੇ ਹਾਂ, ਚਾਰ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ, ਪੂਰਾ ਨਵਾਂ ਟਰੈਕਟਰ ਆ।
ਚਾਰ ਲੱਖ ਪਚਵੰਜਾ ਹਜ਼ਾਰ ਦਾ ਬਣੂਗਾ।
ਹਜੇ ਤੱਕ ਕੋਈ ਕਲੱਚ ਵੀ ਨਹੀਂ ਖੁੱਲਿਆ ਬਾਈ ਜੀ ਇਹਦਾ।
ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ।
ਹਾਂ ਹਾਂਜੀ
ਹਜੇ ਤੱਕ ਜੇ ਗੱਲ ਕੀਤੀ ਜਾਵੇ ਮਿੱਤਰੋ, ਕਲੱਚ ਵੀ ਨਹੀਂ ਖੁੱਲਿਆ। ਟਰੈਕਟਰ ਚੰਗਾ ਹੈ, ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਸੈਂਪਲ ਕੱਪੜੇ ਵਾਲੀ ਛਤਰੀ ਹੈ। ਟਰੈਕਟਰ ਸਾਰਾ ਰੰਗ ਪੇਂਟ ਦਾ ਵੀ ਰੀਜਨਲ ਹੈ।
ਹਾਂਜੀ
ਤੇ ਮੂਹਰੇ ਫੇਰ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਦੱਸੀ ਬਾਈ ਨਛੱਤਰ।
ਬਾਈ ਜੀ ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਨਵੇਂ ਟਾਇਰ ਨੇ ਗੁੱਡੀਅਰ ਦੇ, ਪਹਿਲੇ ਮਾਲਕ ਦਾ ਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ ਗਈ, ਪੂਰਾ ਨਵਾਂ ਟਰੈਕਟਰ ਆ, ਪਹਿਲੇ ਘਰ ਦੇ ਨਿਕਲਿਆ ਹੋਇਆ, ਚੰਗਾ ਟਰੈਕਟਰ।
ਠੀਕ ਹੈ।
ਹਾਂ, ਰੰਗ ਪੇਂਟ ਦਾ ਰੀਜਨਲ ਆ ਜੀ,
ਰੰਗ ਪੇਂਟ ਦਾ ਵੀ ਰੀਜਨਲ, ਰੰਗ ਪੇਂਟ ਦਾ ਵੀ ਬਾਈ ਮਿੱਤਰੋ ਰੀਜਨਲ ਹੈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਚਾਹੇ ਦੋ ਘੰਟੇ ਬਾਅਦ ਲੈ ਜਾਣਾ ਸਤਰਾਂ।
ਕਿਤੇ ਵੀ ਕੋਈ ਨਟ ਨਹੀਂ ਖੁੱਲਿਆ ਜੀ, ਕੋਈ ਕੋਈ ਕਲੱਚ ਦਾ ਨਟ ਵੀ ਨਹੀਂ ਖੁੱਲਿਆ, ਬਹੁਤ ਚੰਗਾ ਟਰੈਕਟਰ ਆ।
ਠੀਕ ਹੈ ਜੀ।
ਬਾਕੀ ਬਾਹੀ ਤੇ ਚੱਲਿਆ ਹੋਇਆ ਕੋਈ ਥੋੜੇ ਵਾਹਣ ਤੇ।
ਠੀਕ ਹੈ ਜੀ।
ਤੇ ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ ਜੀ, ਆਪਾਂ ਮੌਕੇ ਤੇ ਮਾਨ ਕਰਾਂਗੇ, ਕੈਸ਼ ਦੀ ਕਾਪੀ ਹੈਗੀ, ਪਹਿਲੇ ਮਾਲਕ ਦਾ।
ਕੈਸ਼ ਦੀ ਕਾਪੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ F A four star reverse P T O.
ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਮੂਹਰਲੇ ਟਾਇਰ ਸੱਤਰ ਪੈਸੇ ਨਾਲ ਦੇ ਆ, ਪਿਛਲੇ ਟਾਇਰ ਦੁਬਾਰੇ ਨਵੇਂ ਪਾਏ ਨੇ, ਕਿਰਲੋਸਕਰ ਇੰਜਣ ਆ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਆਪਾਂ ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਠੀਕ ਹੈ ਜੀ। ਚਾਰ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਟਰੈਕਟਰ।
ਹਾਂ, ਕੁਛ ਨਹੀਂ ਖੁੱਲਿਆ, ਇੱਕੀ ਸੌ ਘੰਟਾ ਚੱਲਿਆ ਹੋਇਆ।
ਇੱਕੀ ਸੌ ਘੰਟਾ, ਇੱਕੀ ਸੌ ਘੰਟਾ ਚੱਲਿਆ ਹੋਇਆ।
ਹਾਂਜੀ,
ਚਾਰ ਲੱਖ ਕਿੰਨੇ ਦਾ? ਸੱਤਰ ਦਾ ਛੱਡੋਗੇ?
ਚਾਰ ਲੱਖ ਅੱਸੀ ਹਜ਼ਾਰ ਦਾ ਜੀ।
ਚਾਰ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਡਬਲ ਡਿਸਟ੍ਰੀਬਿਊਟਰ ਚ ਆ, ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਮਗਰਿਆਟ ਸਾਫ਼ ਨੇ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ।
ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਮੰਗਲੇ ਟਾਇਰ ਅੱਸੀ ਪੈਸੇ ਨੇ, ਮੂਹਰਲੇ ਨਵੇਂ ਨੇ, ਮੰਗਲੇ ਟਾਇਰ ਨਾਲ ਦੇ ਨੇ ਦੋ ਹਜ਼ਾਰ ਚੌਦਾਂ ਮਾਡਲ ਦੇ, ਪੂਰਾ ਨਵਾਂ ਟਰੈਕਟਰ ਆ, ਫਸਟ ਪਾਰਟੀ, ਪਹਿਲੇ ਘਰ ਦਾ, ਕੋਈ ਨਟ ਨਹੀਂ ਖੁੱਲਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ, ਚਾਰ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ ਆਪਾਂ ਜੀ।
ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਹੈ, ਚਾਰ ਲੱਖ ਤੀਹ ਦਾ ਬਣੂ।
ਹਾਂ, ਨਾਲ ਦੇ ਟਾਇਰ ਆ ਜੀ, ਇਹ ਅੱਸੀ ਪਰਸੈਂਟ ਟਾਇਰ ਹੋਣਗੇ ਐਮ ਆਰ ਐਫ ਦੇ, ਕੋਈ ਨਟ ਨਹੀਂ ਖੁੱਲਿਆ ਹਜੇ ਤੱਕ ਬਾਈ ਜੀ, ਕੋਈ ਨਟ ਹੀ ਨਹੀਂ ਖੁੱਲਿਆ, ਚੱਲੇ ਨਹੀਂ ਟਰੈਕਟਰ, ਨਾਲ ਦੇ ਟਾਇਰ ਨੇ ਬਾਈ ਜੀ, ਥੋੜ੍ਹੀ ਚੱਲਿਆ ਹੋਇਆ।
ਠੀਕ ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਓਕੇ ਆ। ਠੀਕ ਹੈ। ਨਾਲ ਦੇ ਟਾਇਰ ਨੇ ਮਿੱਤਰੋ, ਚੱਲਿਆ ਬਹੁਤ ਘੱਟ ਹੈ।
ਹਾਂ
ਮਗਰੇਟਾ ਮਗਰੂਟਾਂ ਦਾ ਵੀ ਪੂਰਾ ਟਰੈਕਟਰ ਸਾਫ਼ ਪਿਆ, ਰੇਹ ਨਾਲ ਟਰੈਕਟਰ ਹੈ, ਚੰਗਾ ਟਰੈਕਟਰ ਕਹਿ ਦਿੰਦੇ ਆ ਜਿਹਨੂੰ ਆਪਾਂ।
ਬਾਈ ਜੀ, ਰੀਜਨਲ ਰੀਜਨਲ। ਹਾਂਜੀ ਹਾਂਜੀ ਹਾਂਜੀ
ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਮੂਹਰੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ ਉੱਨੀ ਸੌ ਨੜਿਨਵੇਂ ਮਾਡਲ ਆ, ਸੱਤਰ ਪੈਸੇ ਟਾਇਰ ਆ, ਪੰਜਾਬ ਨੰਬਰ ਆ,
ਹਾਂਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਪੂਰਾ ਵਧੀਆ, ਨਵੀਂ ਬੈਟਰੀ ਆ, ਇਹ ਡੇਢ ਲੱਖ ਦਾ ਦੇ ਦਾਂਗੇ ਜੀ ਆਪਾਂ।
ਹਾਂਜੀ। ਡੇਢ ਲੱਖ ਦਾ।
ਹਾਂਜੀ ਹਾਂ,
ਲਓ ਵੀ ਮਿੱਤਰੋ, ਇਹ ਤਾਂ ਬਿਲਕੁਲ ਹੀ ਸਸਤੇ ਰੇਟ 'ਚ ਆ, ਡੇਢ ਲੱਖ ਦਾ ਬਣ ਜੂ। ਟਰਾਲੀ ਤੇ ਤੁਹਾਡੇ ਕੋਲੇ ਮਰਦਾ ਨਹੀਂ ਟਰੈਕਟਰ।
ਸੱਤਰ ਪੈਸੇ ਟਾਇਰ ਆ, ਸੀਐਟ ਦੇ ਜੀ, ਸੀਐਟ ਦੇ,
ਸੱਤਰ ਪੈਸੇ ਟਾਇਰ ਨੇ ਸੀਐਟ ਦੇ ਤੇ ਸੈਂਪਲ ਕੱਪੜੇ ਵਾਲੀ ਛਤਰੀ ਆ, ਚੰਗਾ ਟਰੈਕਟਰ ਹੈ ਜਾਣੀ ਕਿ।
ਵਧੀਆ ਟਰੈਕਟਰ, ਡਿੱਕ ਡੁੱਕ ਲੱਗਿਆ ਹੋਇਆ, ਪੰਜਾਬ ਨੰਬਰ ਆ।
ਮੂੰਹ ਪੰਜਾਬ ਨੰਬਰ ਹੈ। ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਬਾਈ ਨਛੱਤਰ, ਦੱਸੀ ਗਿਰਾ।
ਬਾਈ ਜੀ ਦੋ ਹਜ਼ਾਰ ਸੱਤ ਮਾਡਲ ਆ, ਸੱਤਰ ਪੈਸੇ ਟਾਇਰ ਆ, ਗੁੱਡੀਅਰ ਦੇ ਮੂਹਰਲੇ ਨਵੇਂ ਨੇ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ, ਸੱਤ ਮਾਡਲ ਆ, ਸਿੰਗਲ ਕਲੱਚ ਆ, ਤੇ ਰੰਗ ਪੇਂਟ ਦਾ ਰੀਜਨਲ ਆ, ਦੋ ਲੱਖ ਚਾਲੀ ਹਜ਼ਾਰ ਡਿਮਾਂਡ, ਆਪਾਂ ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਰੰਗ ਪੇਂਟ ਦਾ ਦੋ ਲੱਖ ਵੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਸਾਰਾ ਚੰਗਾ, ਸੈਂਪਲ ਕੱਪੜੇ ਵਾਲੀ ਛਤਰੀ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ। ਬਾਈ ਦੱਸੀ ਸੱਤਰ ਬਾਹਰ ਪੰਪ ਵਾਲਾ।
ਬਾਈ ਜੀ ਅਠਾਨਵੇਂ ਮਾਡਲ ਆ, ਬਾਹਰ ਪੰਪ ਆ, ਬਠਿੰਡਾ ਨੰਬਰ ਆ, ਪਹਿਲੇ ਮਾਲਕ ਦਾ।
ਠੀਕ ਹੈ ਜੀ,
ਮੂਹਰਲੇ ਟਾਇਰ ਗੁੱਡੀਅਰ ਦੇ ਜਮਾ ਨਵੇਂ ਆ, ਮੰਗਲੇ ਟਾਇਰ ਹੋਣਗੇ ਸੱਠ ਪੈਸੇ ਐਮ ਆਰ ਐਫ ਦੇ ਚੌਦਾਂ ਵਾਲੇ।
ਠੀਕ ਹੈ ਜੀ,
ਪੂਰਾ ਘੈਂਟ ਟਰੈਕਟਰ ਹੈਗਾ, ਸਾਊਂਡ ਸਿਸਟਮ ਵਿੱਚ ਲੱਗਿਆਗਾ, ਛੇ ਝਰੀ ਡਬਲ ਕਲੱਚ,
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ
ਪੂਰਾ ਵਧੀਆ ਜੀ। ਦੋ ਲੱਖ ਤੀਹ ਹਜ਼ਾਰ ਡਿਮਾਂਡ, ਆਪਾਂ ਦੋ ਵੀਹ ਦਾ ਟਰੈਕਟਰ ਛੱਡ ਦਾਂਗੇ।
ਦੋ ਵੀਹ ਦਾ, ਦੋ ਵੀਹ ਦਾ ਬਾਈ ਨਛੱਤਰ ਕਹਿੰਦਾ ਹੈ, ਛੱਡ ਦਿਆਂਗੇ।
ਹਾਂ, ਕਿਰਲੋਸਕਰ ਇੰਜਣ ਆ ਜੀ।
ਬਾਕੀ ਟੇਬਲ ਤੇ ਜਦੋਂ ਗੱਲ ਹੋਈ ਯਾਰ, ਥੋੜਾ ਬਹੁਤਾ ਹੋਰ ਵੀ ਸਾਰੇ ਟਰੈਕਟਰਾਂ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਬਾਕੀ ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸੱਤ ਸੌ ਪੰਤਾਲੀ, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ, ਸੱਤ ਸੌ ਪੰਤਾਲੀ ਦੋ ਹਜ਼ਾਰ ਤਿੰਨ ਮਾਡਲ ਆ, ਟਾਇਰ ਚੌਂਕੜਾ ਨਵੇਂ ਆ, ਡਬਲ ਕਲੱਚ ਆ, ਸਾਰਾ ਰੇਹ ਨਾਲ, ਸਾਢੇ ਕੁ ਤਿੰਨ ਕਿੱਲੇ ਜ਼ਮੀਨ ਤੇ ਚੱਲਿਆ ਹੋਇਆ ਟਰੈਕਟਰ ਹੈ, ਸਾਰਾ ਰੇਹ ਨਾਲ ਪੂਰਾ ਘੈਂਟ ਟਰੈਕਟਰ ਆ ਜੀ।
ਹਾਂਜੀ, ਠੀਕ, ਪੂਰਾ ਘੈਂਟ ਦੇਖਿਆ ਪਰਖਿਆ।
ਹਾਂ, ਨਵੇਂ ਟਾਇਰ ਨੇ ਜੇਕੇ ਦੇ, ਡਬਲ ਕਲੱਚ, ਛੇ ਝਰੀ ਤੇ ਦੋ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ, ਆਪਾਂ ਦੋ ਪੱਚੀ ਦਾ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਦੋ ਲੱਖ ਪੱਚੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਸੈਂਪਲ ਕੱਪੜੇ ਵਾਲੀ ਛਤਰੀ, ਪੂਰਾ ਪੂਰਾ ਘੈਂਟ ਟਰੈਕਟਰ ਹੈ ਬਾਈ ਨੇ।
ਸਾਰਾ ਰੇਹ ਨਾਲ ਪੂਰਾ ਘੈਂਟ ਟਰੈਕਟਰ ਆ ਜੀ, ਤਿੰਨ ਕਿੱਲਿਆਂ ਦੀ ਚੱਲਿਆ ਹੋਇਆ, ਤੇਲ ਤੂਲ ਦੀ ਤਾਜੀ ਸਰਵਿਸ ਕਰਵਾਈ ਹੋਈ ਆ, ਸਾਰਾ ਕੰਮ ਓਕੇ ਨਹੀਂ। ਹਾਂ, ਜਮਾਂ ਜੀ ਹੁਣੀ ਕਰਵਾਈ।
ਸਰਵਿਸ ਹੋਈ ਹੋਈ ਆ, ਸਰਵਿਸ ਹੋਈ ਹੋਈ ਆ ਮਿੱਤਰੋ, ਕਾਸੇ ਦੀ ਲੋੜ ਨਹੀਂ ਤੁਹਾਨੂੰ, ਜਾ ਕੇ ਬਾਈ ਚ ਜੋੜਨਾ।
ਹਾਂਜੀ
ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ ਐਫ ਈ ਬਾਹਰ ਪੰਪ ਵਾਲਾ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਰੰਗ ਪੇਂਟ ਜੇ ਚੰਗਾ।
ਬਾਈ, ਸਾਰਾ ਟਰੈਕਟਰ ਰੇਹ ਨਾਲ ਹੈਗਾ, ਟਾਇਰ ਮੰਗ ਲਏ ਸੱਤਰ ਪੈਸੇ, ਮੂਹਰਲੇ ਨਵੇਂ ਗੁੱਡੀਅਰ ਦੇ ਟਾਇਰ ਨੇ, ਉੱਨੀ ਸੌ ਨੜਿਨਵੇਂ ਮਾਡਲ ਆ, ਇੰਜਣ ਗੇਅਰ ਦਾ ਪੂਰੀ ਜ਼ਿੰਮੇਵਾਰੀ ਨਾਲ ਦੇਵਾਂਗੇ, ਇੱਥੇ ਛੱਡ ਜਾਓ, ਕਮੀ ਹੋਊਗੀ ਹਫਤੇ ਬਾਅਦ ਵੀ।
ਠੀਕ ਹੈ ਜੀ, ਠੀਕ ਹੈ ਜੀ।
ਦੋ ਲੱਖ, ਹਾਂ ਹਾਂ, ਇੱਕ ਲੱਖ ਪਚਾਸੀ ਹਜ਼ਾਰ ਰੇਟ ਆ, ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਇੰਜਨ ਗੇਅਰ ਦਾ ਵੀ ਓਕੇ ਆ। ਇੱਕ ਪਚੱਤਰ ਦਾ, ਇੱਕ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂਜੀ, ਉੱਨੀ ਸੌ ਨੜਿਨਵੇਂ ਮਾਡਲ ਆ, ਕਿਰਲੋਸਕਰ ਇੰਜਣ।
ਨੜਿਨਵੇਂ ਮਾਡਲ ਆ, ਕ੍ਰਾਸ ਕਰਦਾ ਇੰਜਨ ਹੈ ਤੇ ਬਾਕੀ ਸਿੰਪਲ ਕੱਪੜੇ ਵਾਲੀ ਛਤਰੀ ਲੱਗੀ ਹੋਈ ਹੈ, ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਬਾਹਰ ਪੰਪ ਵਾਲਾ, ਹਰਦਾਈ ਕਲਰ ਚ, ਦੱਸੀ ਬਾਈ।
ਬਾਈ ਜੀ, ਇਹ ਦੋ ਹਜ਼ਾਰ ਮਾਡਲ ਆ ਗਿਆ, ਕਿਰਲੋਸਕਰ ਇੰਜਣ, ਮੰਗਲੇ ਟਾਇਰ ਸੱਠ ਪੈਸੇ, ਮੂਹਰਲੇ ਨਵੇਂ ਐਮ ਆਰ ਐਫ ਦੇ ਟਾਇਰ ਨੇ, ਮੰਗਲੇ ਜੇਕੇ ਦੇ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਜੀ, ਡਿੱਕ ਡੁੱਕ ਲੱਗਿਆ ਹੋਇਆਗਾ।
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ? ਠੀਕ ਹੈ ਜੀ।
ਦੋ ਲੱਖ ਸੱਠ ਹਜ਼ਾਰ ਡਿਮਾਂਡ ਆ ਜੀ, ਦੋ ਚਾਲੀ ਦਾ ਦੇ ਦਾਂਗੇ, ਸਾਰਾ ਰੇਨ ਵਾਲਾ, ਇੰਜਣ ਉਂਜਣ ਦਾ ਪੂਰਾ ਵਧੀਆ ਟਰੈਕਟਰ।
ਇੰਜਨ ਉਂਜਣ ਦਾ ਪੂਰਾ ਵਧੀਆ ਟਰੈਕਟਰ।
ਹਾਂ ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਦੱਸੀ ਇਹਦੇ ਬਾਰੇ।
ਇਹ ਤਾਂ ਬਾਈ ਜੀ ਜੇ ਮੈਂ ਸਿਉਣਾ ਹੀ ਆ, ਮੰਨੋ ਦੋ ਹਜ਼ਾਰ ਵੀਹ ਮਾਡਲ ਵਰਗੀ ਕੰਡੀਸ਼ਨ ਹੈ ਇਹਦੀ, ਪਰ ਮਾਡਲ ਦੋ ਹਜ਼ਾਰ ਤਿੰਨ ਆ, ਦੋ ਲੱਖ ਨੱਬੇ ਹਜ਼ਾਰ ਰੁਪਏ ਮੰਗਦੇ ਆ, ਚਾਰੇ ਪੋਲੋ ਦੇ ਟਾਇਰ ਨਵੇਂ ਨੇ, ਕੋਈ ਵੀ ਨਟ ਨੂੰ ਹਜੇ ਤੱਕ ਚਾਬੀ ਨਹੀਂ, ਸੈਂਟਰ ਗੇਅਰ।
ਅੱਛਾ, ਦੋ ਹਜ਼ਾਰ, ਠੀਕ ਹੈ ਜੀ, ਠੀਕ ਹੈ ਜੀ। ਕੋਈ ਵੀ ਚਾਬੀ ਨਹੀਂ ਲੱਗੀ ਕਿਤੇ, ਕਿਤੇ ਵੀ ਚਾਬੀ ਨਹੀਂ ਲੱਗੀ, ਪੂਰਾ ਘੈਂਟ ਹੈ।
ਹਾਂ ਹਾਂ, ਪੂਰਾ ਘੈਂਟ ਟਰੈਕਟਰ ਆ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਆ ਜੀ, ਦੋ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ, ਟਾਇਰ ਜਮਾ ਨਵੇਂ ਪੋਲੋ ਦੇ, ਕਿਸੇ ਵੀ ਨਟ ਨੂੰ ਹਜੇ ਤੱਕ ਚਾਬੀ ਨਹੀਂ ਲੱਗੀ ਜੀ।
ਦੋ ਅੱਸੀ ਦਾ। ਠੀਕ ਹੈ ਜੀ, ਠੀਕ ਹੈ ਜੀ। ਸਾਊਂਡ ਸਿਸਟਮ ਵਿੱਚ ਜਾਊ, ਸੈਂਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ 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 ਹਾਂਜੀ
ਇਸ ਤੋਂ ਇਲਾਵਾ ਨਾ ਸੱਤਰ ਹੋਰ ਕਿੰਨੇ ਕੁ ਹੁੰਦੇ ਟਰੈਕਟਰ ਬਾਈ?
ਟਰੈਕਟਰ ਹੈਗਾ ਛੇ ਸੱਤ ਟਰੈਕਟਰ ਤਿਆਰ ਹੋਈ ਜਾਂਦੇ ਨੇ, ਦੋ ਕੁ ਘਰੇ ਖੜੇ ਨੇ ਤੇ ਟਰੈਕਟਰ ਹੋਰ ਵੀ ਬਥੇਰੇ ਨੇ ਵਾਧੂ, ਪੰਜਾਬ ਨੰਬਰ ਟਰੈਕਟਰ ਨੇ ਆਪਣੇ ਕੋਲੇ।
ਠੀਕ ਹੈ, ਠੀਕ ਹੈ ਜੀ।
ਬਾਕੀ ਸਿਰੇ ਖੇਤੀਬਾੜੀ ਵਾਲੇ ਤੇ ਆਉਂਦੇ, ਕਿਰਾਏ ਵਾਲਾ ਟਰੈਕਟਰ ਨਹੀਂ ਆਪਣੇ ਕੋਲੇ ਹੈਗਾ ਜੀ।
ਕਿਰਾਏ ਵਾਲਾ ਕੋਈ ਨਹੀਂ ਲਿਆਉਂਦੇ?
ਹਾਂ, ਪੂਰੀ ਜ਼ਿੰਮੇਵਾਰੀ ਨਾਲ ਟਰੈਕਟਰ ਦੇਵਾਂਗੇ ਜਿਹੜਾ ਵੀ ਟਰੈਕਟਰ ਲੈ ਕੇ ਜਾਣਾਗਾ।
ਹਾਂਜੀ,
ਇੱਕ ਬੇਨਤੀ ਹੈ ਬਸ, ਸ਼ਾਮ ਨੂੰ ਸੱਤ ਤੇ ਸਵਾ ਸੱਤ ਫੋਨ ਲਾਓ, ਦਿਨੇ ਦਿਨੇ ਫੋਨ ਲਾਓ।
ਠੀਕ ਹੈ ਜੀ। ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਫੋਨ ਲਾ ਸਕਦੇ ਹੋ ਬਾਈ।
ਹਾਂ ਹਾਂ,
ਉਦੋਂ ਬਾਅਦ ਪਰਿਵਾਰ ਨੂੰ ਵੀ ਬਾਈ ਨੇ ਟਾਈਮ ਦੇਣਾ ਹੁੰਦਾ।
ਮੋਬਾਈਲ ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਬਾਈ ਤਰਾਨਵੇਂ ਅੱਠ ਸੌ ਉਨਾਨਵੇਂ, ਅਠਾਨਵੇਂ ਸੱਤ ਸੌ ਬਾਈ ਤਰਾਨਵੇਂ ਅੱਠ ਸੌ ਉਨਾਨਵੇਂ।
ਹਾਂਜੀ, ਰਿਪੀਟ ਕਰਿਓ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ, ਬਹੁਤ ਵਧੀਆ ਲੱਗਿਆ।
ਠੀਕ ਹੈ, ਠੀਕ ਠੀਕ ਹੈ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।